ਮਨਾ ਸਿਮਰਨ ਕਰ, ਰਾਮ ਦਾ ਨਾਮ ਚਿਤਾਰ। ਸਿਮਰ ਮਨਾ ਰਾਮ ਨਾਮ ਚਿਤਾਰੇ। ਹੁਣ ਜਦੋਂ ਅਸੀਂ ਰਾਮ ਦਾ ਨਾਮ ਸਿਮਰਨ ਕਰਾਂਗੇ, ਵਾਹਿਗੁਰੂ, ਇਹ ਵੀ ਰਾਮ ਦਾ ਨਾਮ ਹੀ। ਰਾਮ ਨਾਮ ਕਹਿੰਦੇ, ਉਹ ਵੀ ਰਾਮ ਦਾ ਨਾਮ ਹੈ। ਹਰ ਨਾਮ ਕਹਿੰਦੇ, ਉਹ ਵੀ ਰਾਮ ਦਾ ਨਾਮ। ਕੋਈ ਸੋਹੰਗ ਜਪਦਾ ਏ, ਉਹ ਵੀ ਰਾਮ ਦਾ ਨਾਮ। ਕਹਿਣ ਤੋਂ ਭਾਵ ਕਿ ਲਿਖਿਆ ਰਾਮ ਨਾਮ ਏ, ਪਰ ਕੋਈ ਵੀ ਆਪਣੇ ਗੁਰੂ ਦਾ ਮੰਤਰ ਜਪ ਸਕਦਾ ਹੈ। ਔਰ ਰਾਮ ਦਾ ਨਾਮ ਸਿਮਰਨ ਤੋਂ ਬਿਨਾਂ ਸਾਨੂੰ ਸ਼ਾਂਤੀ ਨਹੀਂ ਆ ਸਕਦੀ। ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਇਸ ਕਰਕੇ ਗੁਰੂ ਅਰਜਨ ਦੇਵ ਜੀ ਕਹਿੰਦੇ, ਸਿਮਰ ਮਨਾ ਰਾਮ ਨਾਮ ਚਿਤਾਰੇ। ਵੀ ਜੇ ਤੂੰ ਚਿਤਾਰਨਾ ਏ, ਚੇਤੇ ਰੱਖਣਾ, ਤੇ ਇੱਕ ਰਾਮ ਦੇ ਨਾਮ ਨੂੰ ਚੇਤੇ ਰੱਖ। ਤੇ ਰਾਮ ਦਾ ਨਾਮ ਜਪਣ ਦੀ ਵੀ ਇੱਕ ਜੁਗਤ ਏ। ਕਹੋ ਸੁਰਜਨ ਕਿਤ ਜੁਗਤੀ ਧਿਆਈਏ। ਉਹਦੀ ਜੁਗਤ ਹੈ, ਇੱਕ ਵਿਧੀ ਹੈ, ਮੈਥਡ ਹੈ ਵੀ ਕਿਵੇਂ ਜਪਣਾ, ਕਿਉਂਕਿ ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨਾ ਪਾਇਆ ਜਾਏ। ਹੁਣ ਵੇਖ ਲਓ, ਸਾਰੇ ਹੀ ਜਿਵੇਂ ਇੱਕ ਦੂਜੇ ਦੇ ਮਸਤਕ ਲੱਗਦੇ ਹਿੰਦੂ ਲੋਕ, ਉਹ ਕਹਿੰਦੇ ਰਾਮ ਰਾਮ ਜੀ, ਰਾਮ ਰਾਮ ਜੀ। ਅਸੀਂ ਇੱਕ ਦੂਜੇ ਦੇ ਮਸਤਕ ਲੱਗਦੇ, ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿੰਦੇ। ਮੁਸਲਮਾਨ ਜਿਹੜੇ, ਉਹ ਵੀ ਆਪਣੇ ਭਾਸ਼ਾ ਵਿੱਚ ਅੱਲਾ ਦਾ ਨਾਮ ਜਪਦੇ ਨੇ, ਖੁਦਾ ਦਾ ਨਾਮ ਜਪਦੇ ਨੇ। ਤਾਂ ਹੀ ਉਹਨਾਂ ਨੇ ਕਹਿਤਾ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅਲਾਏ। ਵੀ ਸਾਰੇ ਜਪ ਰਹੇ ਨੇ। ਮਗਰ ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਜਿਨ੍ਹਾਂ ਨੇ ਹੁਕਮ ਦੀ ਪਛਾਣ। ਤੋ ਅੱਜ ਦਾ ਹੁਕਮਨਾਮਾ, ਸਿਮਰ ਮਨਾ ਰਾਮ ਨਾਮ ਚਿਤਾਰੇ, ਰਾਮ ਦਾ ਨਾਮ ਜਪ, ਸਿਮਰਨ ਕਰ, ਦਿਨ ਰਾਤ ਕਰ, ਊਠਤ ਬੈਠਤ ਸੋਵਤ ਜਾਗਤ, ਇਹੋ ਮਨ ਤੁਝੇ ਚਿਤਾਰੇ। ਜਿਨ੍ਹਾਂ ਦਾ ਪਿਆਰ ਪੈ ਜਾਂਦਾ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਅਸਲ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ